ਆਈ ਹੈ। ਜੀ ਹਾਂ, ਖਡੂਰ ਸਾਹਿਬ ਤੋਂ MP ਅ/ਮ੍ਰਿਤ/ਪਾਲ ਸਿੰਘ ਮਾਮਲੇ ਤੇ ਵੱਡੀ ਖਬਰ ਸਾਹਮਣੇ ਆਈ ਹੈ। ਅ/ਮ੍ਰਿਤ/ਪਾਲ ਸਿੰਘ ਤੇ ਲਗਾਏ ਗਏ ਐਨਐਸਏ ਦੀ ਮਿਆਦ ਖਤਮ ਹੋ ਰਹੀ ਹੈ, ਜਿਸ ਕਾਰਨ ਅ/ਮ੍ਰਿਤ/ਪਾਲ ਸਿੰਘ ਨੂੰ Punjab ਲਿਆਉਣ ਦੀ ਤਿਆਰੀ ਹੈ। ਜਾਣਕਾਰੀ ਦੇ ਮੁਤਾਬਿਕ Punjab police ਡਿਬਰੂਗੜ੍ਹ ਜੇਲ੍ਹ ਦੇ ਵੱਲ ਰਵਾਨਾ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ, ਪਿਛਲੇ ਦੋ ਸਾਲਾਂ ਤੋਂ ਅ/ਮ੍ਰਿਤ/ਪਾਲ ਸਿੰਘ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਉਹਨਾਂ ਦੇ ਉੱਪਰ ਐਨਐਸਏ ਲੱਗਿਆ ਹੋਇਆ ਹੈ। ਐਨਐਸਏ ਲੱਗਣ ਤੋਂ ਬਾਅਦ ਜੇਲ੍ਹ ਦੇ ਵਿੱਚ ਹੀ ਰਹਿੰਦਿਆਂ ਅ/ਮ੍ਰਿਤ/ਪਾਲ ਸਿੰਘ ਨੇ MP ਦੀ ਚੋਣ ਲੜੀ ਅਤੇ ਉਹ MP ਬਣੇ ਨੇ ਤੇ ਹੁਣ ਬਾਈ ਅਪ੍ਰੈਲ ਨੂੰ ਉਹਨਾਂ ਦੇ ਉੱਪਰ ਲੱਗੀ ਹੋਈ ਐਨਐਸਏ, ਜਿਹੜੀ ਕਿ ਦੂਜੀ ਵਾਰ ਲਗਾਈ ਗਈ ਸੀ, ਉਸ ਦੀ ਮਿਆਦ ਖਤਮ ਹੋ ਰਹੀ ਹੈ ਤੇ ਇਸੇ ਦੇ ਚਲਦਿਆਂ ਸੂਤਰਾਂ ਦੇ ਮੁਤਾਬਿਕ ਜਾਣਕਾਰੀ ਸਾਹਮਣੇ ਆਈ ਹੈ ਕਿ ਅ/ਮ੍ਰਿਤ/ਪਾਲ ਸਿੰਘ ਨੂੰ Punjab ਲਿਆਉਣ ਦੇ ਲਈ punjab police ਰਵਾਨਾ ਹੋ ਚੁੱਕੀ ਹੈ। Punjab police ਅਸਮ ਵੱਲ ਰਵਾਨਾ ਹੋ ਚੁੱਕੀ ਹੈ ਤੇ ਅ/ਮ੍ਰਿਤ/ਪਾਲ ਸਿੰਘ ਨੂੰ ਦੋ ਸਾਲ ਦੀ ਮਿਆਦ ਖਤਮ ਹੋਣ ਤੋਂ ਬਾਅਦ Punjab ਲਿਆਂਦਾ ਜਾਵੇਗਾ। ਇਸ ਗੱਲ ਦੀ ਜਾਣਕਾਰੀ ਸੂਤਰਾਂ ਦੇ ਹਵਾਲੇ ਦੇ ਨਾਲ ਮਿਲੀ ਹੈ।